ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਰ ਸੇਵਾ ਸੰਪਰਦਾ ਕਿਲਾ ਆਨੰਦਗੜ੍ਹ ਵੱਲੋਂ ਲਗਾਤਾਰ ਡੇਢ ਸਾਲ ਤੋਂ anandpur sahab Garhshankar ਬੰਗਿਆਂ ਰੋਡ ਦੀ ਸੇਵਾ, ਹੁਣ ਸ਼ਤਾਬਦੀ ਸ਼੍ਰੀ anandpur sahab ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਤੋਂ ਸੰਗਤਾਂ ਆ ਰਹੀਆਂ ਤੇ ਜਾ ਰਹੀਆਂ, ਉਹਨਾਂ ਦੇ ਵਾਸਤੇ ਜਿਹੜਾ ਵਿਸ਼ੇਸ਼ ਪ੍ਰਬੰਧ ਲੰਗਰ ਦਾ ਟੈਂਟ ਲਗਾਇਆ ਗਿਆ ਹੈ। ਸੋ ਕਾਰ ਸੇਵਾ ਕਿਲਾ ਆਨੰਦਗੜ੍ਹ ਵਾਲੇ ਮਹਾਂਪੁਰਸ਼ਾਂ ਦੇ ਸਾਹਮਣੇ ਜਿਹੜੇ ਬੋਰਡ ਵੀ ਲੱਗੇ ਹੋਏ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਸਾਢੇ ਤਿੰਨ ਸੌ ਸਾਲਾ ਸ਼ਤਾਬਦੀ ਨੂੰ ਸਮਰਪਿਤ ਧੰਨ ਬਾਬਾ ਸੁੱਚਾ ਸਿੰਘ, ਬਾਬਾ ਗੁਰਦੇਵ ਸਿੰਘ ਸ਼ਹੀਦ ਬਾਗ ਵਾਲੇ, ਮਹਿੰਦਰ ਸਿੰਘ ਯੂਕੇ, ਬਾਬਾ ਖੜਕ ਸਿੰਘ ਜੀ ਚੰਦਪੁਰ ਬੇਲਾ, ਉਹਨਾਂ ਦੇ ਨਾਲ ਸੰਤ ਮਹਾਂਪੁਰਸ਼ ਪਠਲਾਵੇ ਵਾਲੇ ਤੇ ਰੋਡ ਦੀ ਸੇਵਾ ਬਾਬਾ ਸਤਨਾਮ ਸਿੰਘ ਜੀ। ਇਸ ਤਰ੍ਹਾਂ ਦੇ ਰੋਡ ਬਣ ਕੇ ਤਿਆਰ ਹੋ ਜਾਣੇ ਆ। ਸਿਕਸ ਲੇਨ ਰੋਡ ਜੋ ਕਿ ਲਗਾਤਾਰ ਮਹਾਂਪੁਰਸ਼ ਇੱਕ ਸਾਲ ਤੋਂ ਰੋਡ ਦੀਆਂ ਸੇਵਾਵਾਂ ਨਿਭਾਉਂਦੇ ਹੋਏ ਤੇ ਸੰਗਤਾਂ ਦਾ ਰਸ਼, ਸੰਗਤਾਂ ਦਾ ਜਿਹੜਾ ਹੁੰਮ ਹੁਮਾਂਦਾ ਜਿਹੜਾ ਪੂਰਾ ਹੀ ਸੰਗਤਾਂ ਦੇ ਵਿੱਚ ਉਤਸ਼ਾਹ ਤੁਸੀਂ ਦੇਖ ਸਕਦੇ ਹੋ। ਨਾਲ ਦੀ ਨਾਲ ਚਾਹ, ਪਕੌੜੇ, ਕੌਫੀਆਂ ਦੇ ਜਿਹੜੇ ਲੰਗਰ ਚੱਲ ਰਹੇ ਆ, ਉਹ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਗੁਰੂ ਕਾ ਲੰਗਰ, ਇੱਧਰ ਗੁਰੂ ਕੀਆਂ ਫੌਜਾਂ ਜਿਹੜੀਆਂ ਉਹ ਵੀ ਲੰਗਰ ਛਕਦੀਆਂ ਹੋਈਆਂ ਤੇ ਇੱਧਰ ਜਿਹੜਾ ਚਾਹ ਪਕੌੜੇ ਦਾ, ਕੌਫੀਆਂ ਦੇ ਜਿਹੜੇ ਲੰਗਰ, ਇੱਧਰ ਜਿਹੜੇ ਕੜਾਹੇ ਚੜੇ ਹੋਏ। ਕਾਰ ਸੇਵਾ ਕਿਲਾ ਆਨੰਦਗੜ੍ਹ ਵੱਲੋਂ ਲਗਾਤਾਰ ਡੇਢ ਸਾਲ ਤੋਂ ਜੋ ਰੋਡ ਦੀਆਂ ਸੇਵਾਵਾਂ, ਕੌਫੀਆਂ ਦੇ ਲੰਗਰ, ਚਾਹਾਂ ਦੇ ਲੰਗਰ, ਗੁਰੂ ਕਾ ਲੰਗਰ ਜਿਹੜਾ ਅਟੁੱਟ ਵਰਤ ਰਿਹਾ, ਤੁਸੀਂ ਦੇਖ ਸਕਦੇ ਹੋ। ਜਿੱਥੇ ਕਿ ਸੰਤ ਮਹਾਂਪੁਰਸ਼ ਬਾਬਾ ਸੇਵਾ ਸਿੰਘ ਦੀ ਸਿੱਖੀ ਫੁਲਵਾੜੀ ਹੈ ਜਿਹੜੀ, ਉਹ ਅੱਗੇ ਤੇ ਅੱਗੇ ਬਾਬਾ ਸੁੱਚਾ ਸਿੰਘ ਤੇ ਬਾਬਾ ਸਤਨਾਮ ਸਿੰਘ ਜੀ ਸੇਵਾਵਾਂ ਕਰਾ ਰਹੇ ਹੈ ਤੇ ਬੜੇ ਹੀ ਪ੍ਰੇਮ ਦੇ ਨਾਲ ਸੰਗਤਾਂ ਲੰਗਰ ਜਿਹੜੀਆਂ ਛਕ ਰਹੀਆਂ। ਸੋ ਟੈਂਟ ਤੁਸੀਂ ਦੇਖ ਸਕਦੇ ਹੋ, ਬਹੁਤ ਖੁੱਲ੍ਹਾ ਡੁੱਲਾ ਟੈਂਟ, ਜਿਹਦੇ ਵਿੱਚ ਹਵਾ ਜਾਂ ਆਪਾਂ ਮੀਂਹ ਦੀ ਗੱਲ ਕਰੀਏ ਕਿਸੇ ਤਰ੍ਹਾਂ ਦਾ ਕੋਈ ਦੂਆ ਨਹੀਂ ਹੈ ਹੈ। ਸੋ ਇੱਧਰ ਜਿਹੜੇ ਪਕੌੜਿਆਂ ਦਾ ਜਿਹੜਾ ਲੰਗਰ ਹੈ, ਗੁਰੂ ਕਾ ਲੰਗਰ, ਉਹ ਵੀ ਸੰਗਤਾਂ ਛਕਦੀਆਂ ਹੋਈਆਂ ਨਜ਼ਰ ਆ ਰਹੀਆਂ। ਸੋ ਕਾਰ ਸੇਵਾ ਕਿਲਾ ਆਨੰਦਗੜ੍ਹ ਸਾਹਿਬ ਵਾਲੇ ਮਹਾਂਪੁਰਸ਼ਾਂ ਵੱਲੋਂ ਲਗਾਤਾਰ ਡੇਢ ਸਾਲ ਤੋਂ anandpur sahab Garhshankar ਬੰਗਿਆਂ ਰੋਡ ਦੀ ਜਿਹੜੀ ਸੇਵਾ ਹੈ, ਉਹ ਵੀ ਨਿਰਵਿਘਨ ਚੱਲ ਰਹੀ ਹੈ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। anandpur sahab ਤੋਂ ਗੜ੍ਹਸ਼ੰਕਰ ਰੋਡ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਸਕਦੇ। ਇੱਧਰ ਪਕੌੜਿਆਂ ਦੇ ਲੰਗਰ ਚੱਲ ਰਹੇ ਹੈ, ਉਹਦੇ ਨਾਲ ਦੀ ਨਾਲ ਬੜੇ ਹੀ ਪ੍ਰੇਮ ਦੇ ਨਾਲ ਸੰਗਤਾਂ ਛਕਦੀਆਂ ਹੋਈਆਂ ਨਜ਼ਰ ਆ ਰਹੀਆਂ। ਲਓ ਜੀ, ਗੁਰੂ ਕੀਆਂ ਜਿਹੜੀਆਂ ਕਰ ਲੋ ਸੇਵਾ ਭਾਗਾਂ ਵਾਲਿਓ, ਕਰ ਲੋ ਸੇਵਾ। ਸੋ ਬਹੁਤ ਵੱਡਾ ਮਹਾਕੁੰਭ ਮਹਾਂਪੁਰਸ਼ ਕਾਰ ਸੇਵਾ ਸੰਪਰਦਾ ਕਿਲਾ ਆਨੰਦਗੜ੍ਹ ਵੱਲੋਂ।
ਪਾਣੀ ਲੈ ਲੈ ਦੋ ਬੋਤਲਾਂ।
ਲੈ ਲੈ।
ਸੋ ਮਹਾਂਪੁਰਸ਼ਾਂ ਦੀ ਇਹ ਬਹੁਤ ਵੱਡੀ ਜਿਹੜੀ ਸੇਵਾ ਹੈ। ਇੱਧਰ ਪਾਣੀ ਦੀਆਂ ਪੇਟੀਆਂ ਤੁਸੀਂ ਦੇਖ ਸਕਦੇ ਹੋ ਤੇ ਇੱਧਰ ਜਿਹੜੀਆਂ ਪਲੇਟਾਂ ਤੁਸੀਂ ਲੈ ਸਕਦੇ ਹੋ ਤੇ ਬ- ਬੈਠ ਕੇ ਬੜੇ ਹੀ ਪ੍ਰੇਮ ਦੇ ਨਾਲ ਤੁਸੀਂ ਅ, ਲੰਗਰ ਹੈ ਜਿਹੜਾ ਉਹ ਛਕ ਸਕਦੇ ਹੋ ਤੇ ਪਾਣੀ ਵੀ ਤੁਹਾਨੂੰ ਬੰਦ ਪੀਣੇ ਵਾਲਾ ਮਿਲਣਾ ਇੱਥੇ। ਤੇ ਬਹੁਤ ਹੀ ਅ, ਕਹਿ ਲਈਏ ਆਪਾਂ ਸਤਿਕਾਰ ਦੇ ਨਾਲ ਲੰਗਰ ਛਕਾਇਆ ਜਾ ਰਿਹਾ ਹੈ, ਜਿਹੜਾ ਕਿ ਚਾਹ ਪਕੌੜਿਆਂ ਦਾ, ਕੌਫੀਆਂ ਦਾ ਲੰਗਰ ਨਿਰਵਿਘਨ ਚੱਲ ਰਿਹਾ। ਸੋ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ, ਚੈਨਲ ਸਬਸਕ੍ਰਾਈਬ ਕਰ ਲਓ। ਮੈਂ ਤੁਹਾਡਾ ਆਪਣਾ HARPAL SINGH PALLI ਕਾਨਪੁਰ ਖੋਈ ਤੋਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।